ਇੱਥੇ ਫਿਰ ਚਲੋ ਸਿਤਾਬ ਦੀਵਾਨ ਬੁਲਾਇਆ। ਅੱਗੇ ਉਹ ਮਾਲਕ ਬੁਲਾ ਰਿਹਾ ਨਾ, ਸੱਦੇ ਉਹਨੇ ਹੀ ਭੇਜਣੇ ਨੇ। ਹਰੇਕ ਬੰਦੇ ਨੂੰ ਨਵੀਂ ਸ਼ੈ ਜਿਹੜੀ ਹੈ ਚੰਗੀ ਲੱਗਦੀ। ਅਸੀਂ ਗੱਡੀ ਲੈਣ ਜਾਂਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਨਵੀਂ ਗੱਡੀ ਮਿਲੇ, ਪੁਰਾਣੀ ਦੇ ਵੱਲ ਨੂੰ ਅਸੀਂ ਮੂੰਹ ਨਹੀਂ ਕਰਦੇ। ਕੱਪੜਾ ਲੀੜਾ ਪਾਉਣਾ ਤਨ ਤੇ ਨਵਾਂ ਹੀ ਧਾਰਨ ਕਰਦੇ ਜਦੋਂ ਵੀ ਕੋਈ ਸਮਾਗਮ ਹੈ, ਕੋਈ ਵੀ ਪ੍ਰੋਗਰਾਮ ਕਰਦੇ ਹੋ, ਉਹ ਨਵੇਂ ਸਿਰੇ ਤੋਂ ਉਲੀਕਿਆ ਜਾਂਦਾ। ਨਵੀਂ ਚੀਜ਼ ਨੂੰ, ਨਵੇਂਪਨ ਨੂੰ, ਨਵੇਂ ਬਦਲਾਵ ਨੂੰ ਹਰੇਕ ਕੋਈ ਚੰਗਾ ਸਮਝਦਾ। ਇੱਦਾਂ ਹੀ ਨਵੇਂ ਸਾਲ ਦੀ ਆਮਦ ਹੋਈ ਹੈ, ਬੰਦਾ ਕਹਿੰਦਾ ਇਹਦੇ ਵਿੱਚ ਪਤਾ ਨਹੀਂ ਕੀ ਕੁਝ ਨਵਾਂ ਆਵੇਗਾ। ਇਹਨੂੰ ਇਹ ਨਹੀਂ ਪਤਾ ਕਿ ਸਾਹਿਬ ਮੇਰਾ ਨੀਤ ਨਵਾਂ, ਨਿਤ ਹੀ ਨਵਾਂ ਹੈ। ਜਪਜੀ ਸਾਹਿਬ ਬਾਣੀ ਨੂੰ ਪੜ੍ਹਦਿਆਂ ਨੂੰ ਕਿੰਨੇ ਵਰੇ ਸਾਨੂੰ ਹੋ ਗਏ, ਕਦੇ ਅੱਜ ਤੱਕ ਅੱਕੇ ਜਾਂ ਥੱਕੇ ਹਾਂ? ਨਹੀਂ। ਇਹ ਅੱਕ ਤੇ ਥੱਕ ਹੋ ਜਾਂਦਾ ਜਿਹਦਾ ਮਨ ਲੱਗਿਆ ਨਹੀਂ, ਪਰ ਜਿਨ੍ਹਾਂ ਨੂੰ ਇਹਦੇ ਨਾਲ ਪ੍ਰੇਮ ਹੈ ਨਾ, ਉਹ ਰੋਜ਼ਾਨਾ ਇਹਨੂੰ ਪੜ੍ਹਦੇ ਨੇ। ਨਵੀਂ ਵਿਚਾਰ, ਨਵੀਂ ਸੋਚ ਇਸ ਬਾਣੀ ਦੇ ਵਿੱਚ ਆਉਂਦੀ। ਉਹ ਸੋਚ ਸਾਡੇ ਆਤਮ ਮਾਰਗ ਦਾ ਜਿਹੜਾ ਰਸਤਾ ਹੈ ਨਾ, ਪਰਮਾਰਥ ਦਾ, ਉਹਦੇ ਵਿੱਚ ਉਚਾਈਆਂ, ਉਹਦੇ ਵਿੱਚ ਉੱਚੇ ਦਰਜੇ ਦਾ ਜੋ ਆਤਮਿਕ ਟਿਕਾਅ ਹੈ, ਉਧਰ ਨੂੰ ਲੈ ਕੇ ਜਾਂਦੇ। ਸਤਿਗੁਰ ਜੀ ਬਾਣੀ ਦੇ ਫਰਮਾਨਾਂ ਦੇ ਅੰਦਰ ਕਹਿੰਦੇ ਨੇ ਕਿ ਤੂੰ ਆਇਆ ਕਾਹਦੇ ਲਈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਮਿਲਣ ਦੀ ਵਾਰੀ ਹੈ। ਇੱਕ ਸਾਲ ਹੋਰ ਘਟ ਗਿਆ, ਜ਼ਿੰਦਗੀ ਦਾ ਸਾਲ ਹੀ ਬਤੀਤ ਹੋ ਗਿਆ। ਆਸ ਕੀਤੀ ਹੈ ਕੱਲ੍ਹ ਨੂੰ ਨਵਾਂ ਸਾਲ ਆਰੰਭ ਹੋ ਜਾਣਾ, ਇਹਦੇ ਵਿੱਚ ਮੈਂ ਨਵਾਂ ਕੁਝ ਕਰਾਂ। ਧਾਰਮਿਕ ਸਥਾਨਾਂ ਦੇ ਉੱਪਰ ਇਹ ਸੋਚ ਸਾਰਿਆਂ ਨੂੰ ਦੱਸੀ ਜਾਂਦੀ ਹੈ ਕਿ ਵਵੈ ਵਾਰੀ ਆਈਆ ਮੂੜੇ ਵਾਸੁਦੇਵ ਤੁਧ ਵਿਸਰਿਆ। ਵਾਰੀ ਆਈ ਤੇ ਮਾਲਕ ਨੂੰ ਭੁਲਾ ਦਿੱਤਾ। ਇਸ ਵਾਰੀ ਦੇ ਵਿੱਚ ਮਿਲਣਾ ਹੈ। ਔਦ ਘਟੈ ਦਿਨ ਸਰੈ ਨਾਰੇ, ਦਿਨ ਰਾਤ ਉਮਰ ਘਟਦੀ ਹੈ, ਇਕੱਲਾ ਸਾਲ ਹੀ ਨਹੀਂ ਘਟਿਆ। ਦਾਤਾ ਜੀ ਕਹਿੰਦੇ ਨੇ ਉਮਰ ਵੀ ਘਟਦੀ ਹੈ। ਇਸ ਲਈ ਕਰਨਾ ਕੀ ਹੈ? ਉਹਦੇ ਅੱਗੇ ਬੇਨਤੀ ਕਰ, ਉਹਦੇ ਅੱਗੇ ਅਰਜ਼ੋਈ ਕਰ ਕਿ ਮਾਲਕ ਜੀ ਉਮਰ ਬਤੀਤ ਹੁੰਦੀ ਜਾ ਰਹੀ ਹੈ, ਅੱਗੇ ਸਮਾਂ ਜਿਹੜਾ ਆ ਰਿਹਾ ਇਹਦੇ 'ਚ ਮੈਂ ਆਰਾਧਾਂ। ਧਾਰਮਿਕ ਸਥਾਨਾਂ ਤੇ ਬਹੁਤਾਤ ਗਿਣਤੀ ਬਜ਼ੁਰਗਾਂ ਦੀ ਹੈ, ਵੱਡਿਆਂ ਦੀ ਹੈ। ਉਹਦਾ ਕਾਰਨ ਕੀ ਹੈ? ਬੰਦਾ ਇਹ ਆਸ ਲਾ ਕੇ ਬੈਠਾ ਬਚਪਨ ਤੇ ਜਿਹੜਾ ਹੈ ਖੇਡਾਂ ਦੇ ਲਈ ਹੈ, ਜਵਾਨੀ ਜਿਹੜਾ ਹੈ ਸੰਸਾਰ ਦੇ ਕਿੱਤੇ ਕਾਰਜਾਂ ਦੇ ਲਈ, ਕੰਮ ਦੇ ਲਈ ਹੈ। ਅੱਧ ਖੜ ਦੀ ਉਮਰ ਦੇ ਤੱਕ ਕੰਮਕਾਜ ਦੇ ਵਿੱਚ ਉਲਝਿਆ ਰਹਿੰਦਾ। ਬੁਢੇਪੇ 'ਚ ਜੇ ਸਮੇਂ ਕੋਈ ਕਾਰਜ ਨਹੀਂ ਹੁੰਦਾ, ਨੈਣੋਂ ਨੀਰ ਬਹਿ ਤਨ ਖੀਨਾ ਭਏ ਕੇਸ਼ ਦੁੱਧ ਬਾਨੀ ਰੁਦਾ ਕੰਠ ਸ਼ਬਦ ਨਹੀਂ ਉਚਰੈ। ਉਸ ਸਮੇਂ ਦੀ ਅਵਸਥਾ ਜਦੋਂ ਬਿਆਨ ਕਰਦੇ ਨੇ ਨਾ, ਕਹਿੰਦੇ ਨੇ ਇਹ ਸਮੇਂ ਫਿਰ ਤਬਲੇ ਧਰਮ ਕੀ ਆਸ ਕਰੈ। ਉਸ ਸਮੇਂ ਬੰਦਾ ਧਰਮ ਦੀ ਆਸ ਲਾਉਂਦਾ ਹੈ। ਕਿ ਸਮੇਂ ਨੈਣੀ ਨੀਰ ਅਸਾਰ ਵਹਿ, ਜਦੋਂ ਅੱਖਾਂ ਦੇ ਵਿੱਚੋਂ ਪਾਣੀ ਵਗਦਾ ਹੈ, ਪੈਰਾਂ ਤੋਂ ਤੁਰਿਆ ਨਹੀਂ ਜਾਂਦਾ, ਉਦੋਂ ਕਹਿੰਦਾ ਹੁਣ ਕੋਈ ਕਾਰਜ ਨਹੀਂ ਹੋਣਾ, ਹੁਣ ਤੇ ਬਸ ਮਾਲਾ ਹੱਥ 'ਚ ਫੜ ਕੇ ਤਸਬੀਹ ਫੇਰ ਲਵਾਂ ਤੇ ਜੀਵਨ ਸਫਲਾ ਹੋ ਜਾਵੇਗਾ। ਹੁਣ ਕੋਈ ਕੰਮ ਹੋਰ ਤੇ ਹੋਣਾ ਨਹੀਂ, ਆਹੀ ਕੰਮ ਕਰ ਲੈਣਾ, ਨਾਲੇ ਲੋਕ ਕਹਿਣਗੇ ਬੜਾ ਧਰਮੀ ਆ। ਦਾਤਾ ਜੀ ਦੇ ਜੀਵਨ ਨੂੰ ਵੇਖੀਏ, ਗੁਰਬਾਣੀ ਕਹਿੰਦੀ ਹੈ ਇੱਥੇ ਕਿਸੇ ਦਾ ਕੋਈ ਪਤਾ ਨਹੀਂ ਕਿਸ ਉਮਰ 'ਚ ਕਿੰਨੇ ਚਲਿਆ ਜਾਣਾ।
ਇਤਿਹਾਸਕਾਰਾਂ ਨੇ ਗੁਰਸਿੱਖੀ ਨੂੰ ਵਧਾਉਣ ਦੇ ਲਈ, ਫੈਲਾਉਣ ਦੇ ਲਈ, ਬੱਚਿਆਂ ਦੇ ਅੰਦਰ ਬਾਣੀ ਤੇ ਬਾਣੇ ਦਾ ਪ੍ਰੇਮ ਪੈਦਾ ਕਰਨ ਦੇ ਲਈ ਰੋਜ਼ ਦੀ ਇੱਕ ਸਾਖੀ ਕਹਿੰਦੇ ਨੇ ਆਪਣੇ ਬੱਚਿਆਂ ਨੂੰ ਸਿਖਾਓ। ਉਹਦੇ ਲਈ ਸਾਰਾ ਹੀ ਸਾਲ ਸਾਡਾ ਸਫਲ ਹੈ। ਕਿੰਨੀ ਕਿੰਨੀ ਉਮਰ ਦੇ ਵਿੱਚ ਅਸੀਂ ਆਪ, ਸਾਡੇ ਬੱਚੇ ਗੁਰੂ ਦੇ ਨਾਲ ਜੁੜੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਮਰ ਜਦੋਂ ਵੇਖਦੇ ਨਾ ਸਰੀਰਕ ਤੌਰ ਤੇ ਸੱਤਾਂ ਅੱਠਾਂ ਵਰਿਆਂ ਦੇ ਨੇ ਜਦੋਂ ਪੜ੍ਹਨ ਦੇ ਲਈ ਤੋਰਿਆ ਜਾਂਦਾ ਛੋਟੀ ਉਮਰ ਦੇ ਵਿੱਚ, ਤੇ ਪੜ੍ਹਨ ਦੇ ਲਈ ਜਿਨ੍ਹਾਂ ਕੋਲ ਜਾਂਦੇ ਨੇ ਬੜੀ ਵੱਡੀ ਉਮਰ ਦੇ ਨੇ ਉਹ ਮੌਲਵੀ ਜਿਹੜੇ ਨੇ ਜਾਂ ਜਿਹੜਾ ਕਾਜੀ ਹੈ, ਜਿਹੜੇ ਬ੍ਰਾਹਮਣ ਦੇ ਕੋਲ ਜਾਣਾ, ਉਹਨਾਂ ਦੇ ਕੋਲ ਜਿਹੜੀ ਵਿੱਦਿਆ ਪੜ੍ਹਨ ਦੇ ਲਈ ਜਾ ਰਹੇ ਨੇ ਉਹ ਬੜੀ ਵੱਡੀ ਉਮਰ ਦੇ ਨੇ। ਉਹੀ ਬਾਅਦ ਦੇ ਵਿੱਚ ਕਹਿੰਦੇ ਨੇ ਕਿ ਜੋ ਨਾਨਕ ਜੀ ਨੇ ਸਾਨੂੰ ਪੜ੍ਹਾਇਆ ਅਸੀਂ ਪਹਿਲਾਂ ਪੜ੍ਹਿਆ ਹੀ ਨਹੀਂ। ਪੰਡਤ ਹਰਦਿਆਲ ਜਨੇਊ ਪਾਉਣ ਦੇ ਲਈ ਆਉਂਦਾ ਹੈ। ਉਮਰ ਕਿੰਨੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ? ਉਮਰ ਭਾਵੇਂ ਥੋੜ੍ਹੀ ਹੈ, ਪਰ ਪੰਡਤ ਹਰਦਿਆਲ ਨੇ ਬੜੇ ਗ੍ਰੰਥ ਪੜ੍ਹੇ ਹੋਏ ਨੇ, ਬੜੇ ਵੇਦਾਂ ਦਾ ਗਿਆਤਾ ਹੈ ਉਹ। ਉਹ ਪੜ੍ਹਿਆ ਹੋਇਆ ਸ਼ਖਸ ਸਾਹਮਣੇ ਬੈਠਾ ਹੈ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਚ ਦੀ ਬਾਣੀ ਉਹਨੂੰ ਸੁਣਾਈ ਨਾ, ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਢਹਿ ਪਿਆ। ਉਹ ਵੀ ਕਹਿੰਦਾ ਕਿ ਮੈਂ ਬਚਪਨ ਤੋਂ ਇਹੀ ਸੁਣਨਾ ਚਾਹੁੰਦਾ ਸੀ ਤੁਹਾਡੇ ਮੁਖਾਰਬਿੰਦ ਤੋਂ। ਕੱਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਨਹੀਂ, ਇਹ ਤੇ ਥੋੜ੍ਹੀ ਜਿਹੀ ਉਮਰ, ਇਹ ਤੇ ਆਪ ਨਰਾਇਣ ਸੀ। ਸਤਿਗੁਰ ਪਾਤਸ਼ਾਹ ਜੀ ਤੇ ਤੇ ਆਪਾਂ ਇਹ ਕਹਿ ਕੇ ਛੁਟਕਾਰਾ ਪਾ ਲੈਂਦੇ ਹਾਂ ਕਿ ਉਹ ਤੇ ਗੁਰੂ ਸਾਹਿਬਾਨ ਸੀ, ਉਹ ਤੇ ਕੁਝ ਵੀ ਕਰ ਸਕਦੇ ਨੇ। ਸਿੱਖਾਂ ਦਾ ਜੀਵਨ ਵੇਖੀਏ, ਜੇ ਸਮੇਂ ਸਾਕਾ ਨਨਕਾਣਾ ਸਾਹਿਬ ਦੀ ਗੱਲ ਆਉਂਦੀ ਹੈ, ਭਾਈ ਕੇਹਰ ਸਿੰਘ, ਉਹਨਾਂ ਦਾ ਜਦੋਂ ਜੀਵਨ ਪੜ੍ਹਦੇ ਹਾਂ ਨਾ ਆਪਾਂ, ਉਹਨਾਂ ਦੇ ਜੀਵਨ ਦੇ ਵਿੱਚ ਇੱਕ ਬੜੀ ਗੱਲ ਅਚੰਭੇ ਵਾਲੀ ਆਉਂਦੀ। ਨਾਲ ਇੱਕ ਅੰਗਰੇਜ਼ ਸਰਕਾਰ ਦਾ ਜਿਹੜਾ ਸਿਪਾਹੀ ਆ, ਉਹਨਾਂ ਤੁਰੇ ਜਾ ਰਹੇ ਨੇ ਦੋਵੇਂ ਜਾਣੇ। ਰਸਤੇ ਦੇ ਵਿੱਚ ਜਦੋਂ ਤੁਰੇ ਜਾਂਦੇ ਨੇ ਨਾ, ਉਮਰ ਜਵਾਨੀ ਦੀ ਹੈ ਭਾਈ ਕੇਹਰ ਸਿੰਘ ਜੀ ਦੀ, ਕਦੋਂ ਰੱਬ ਦੇ ਨਾਲ ਜੁੜਨਾ? ਅਸੀਂ ਕਹਿੰਦੇ ਅਗਲੇ ਸਾਲ ਜੁੜ ਜਾਵਾਂਗੇ, ਕੋਈ ਗੱਲ ਨਹੀਂ, ਉਹ ਵੀ ਸਾਲ ਬਤੀਤ ਹੋ ਗਿਆ, ਹਲੇ ਉਮਰ ਪਈ, ਅਗਲੇ ਸਾਲ ਜੁੜ ਜਾਵਾਂਗੇ। ਜੁੜਨ ਦੀ ਕਦੋਂ ਉਮਰ ਹੈ? ਜਦੋਂ ਮਾਲਕ ਦੇ ਬਾਰੇ ਸੋਝੀ ਹੋ ਗਈ ਉਦੋਂ ਜੁੜ ਜਾ। ਉਹੀ ਦਿਨ, ਉਹੀ ਸਮਾਂ, ਉਹੀ ਸਫਲ ਹੈ, ਉਹੀ ਘੜੀਆਂ, ਉਹੀ ਪਹਿਰ, ਉਹੀ ਸਾਲ। ਹੁਣ ਤੱਕ ਤੇ ਸਫਲੇ ਨਹੀਂ ਕੀਤੇ ਕਿਸੇ ਨੇ, ਦਸ ਬਤੀਤ ਕਰ ਲਏ, ਵੀਹ ਕਰ ਲਏ, ਤੀਹ ਕਰ ਲਏ, ਚਾਲੀ, ਪੰਜਾਹ, ਕਿੱਥੋਂ ਤੱਕ ਆਪਣੀ ਉਮਰ ਦਾ ਅੰਦਾਜ਼ਾ ਲਾਈਏ ਤੇ ਪਤਾ ਤੇ ਨਹੀਂ ਨਾ ਕਿ ਕੱਲ੍ਹ ਸਵੇਰ ਆਪਣੇ ਲਈ ਆਉਣੀ ਵੀ ਆ ਕਿ ਨਹੀਂ ਆਉਣੀ। ਜ਼ਿੰਦਗੀ ਦਾ ਕਿਸੇ ਨੂੰ ਨਹੀਂ ਪਤਾ। ਇੱਥੇ ਜਿੰਨੇ ਬੈਠੇ ਆ, ਇਹ ਦਾਤਾ ਜੀ ਦੇ ਚਰਨਾਂ 'ਚ ਅਰਦਾਸ ਕਰਨ ਦੇ ਲਈ ਬੈਠੇ ਆ ਕਿ ਪਿਛਲੀ ਜ਼ਿੰਦਗੀ ਬੜੀ ਵਿਕਾਰਾਂ ਦੇ ਅੰਦਰ ਬਤੀਤ ਕੀਤੀ ਹੈ, ਅੱਗੇ ਆਪ ਜੋੜੋ, ਇਹਦੇ ਲਈ ਬੈਠੇ। ਤੇ ਭਾਈ ਕੇਹਰ ਸਿੰਘ ਤੇ ਉਹ ਫੌਜੀ ਜਦੋਂ ਤੁਰੇ ਜਾਂਦੇ ਨੇ ਨਾ, ਸ਼ੇਰ ਨੇ ਇੱਕ ਬੰਨੇ ਦਹਾੜ ਮਾਰੀ। ਜਦੋਂ ਸ਼ੇਰ ਦਹਾੜਿਆ ਤੇ ਅੰਗਰੇਜ਼ ਫੌਜੀ ਦਵਾ ਦਵ ਭੱਜ ਕੇ ਦਰਖਤ ਦੇ ਉੱਪਰ ਚੜ੍ਹ ਗਿਆ। ਜਦੋਂ ਦਰਖਤ ਤੇ ਚੜ੍ਹਦਾ ਹੈ ਤੇ ਨਾਲ ਦੀ ਨਾਲ ਕਹਿੰਦਾ, ਮਿਸਟਰ ਸਿੰਘ, ਉਹ ਜਦੋਂ ਉਹਨੂੰ ਭਾਈ ਕੇਹਰ ਸਿੰਘ ਜੀ ਨੂੰ ਕਿਹਾ ਕਿ ਤੂੰ ਜਿਹੜਾ ਹੈ ਥੱਲੇ ਖੜ੍ਹਾ, ਤੂੰ ਵੀ ਦਰਖਤ ਤੇ ਮੇਰੇ ਵੱਲ ਧਿਆਨ ਕਰ, ਸ਼ੇਰ ਤੋਂ ਜੇ ਬਚਣਾ ਉਹ ਦਰਖਤ ਤੇ ਨਹੀਂ ਚੜ੍ਹ ਸਕਦਾ ਛੇਤੀ, ਥੋੜ੍ਹਾ ਹੀ ਜਿਹੜਾ ਹੈ ਹਮਲਾ ਕਰ ਸਕਦਾ, ਉੱਚਾ ਦਰਖਤ ਤੇ ਚੜ੍ਹਦਾ ਆਪਣਾ ਆਪਾ ਬਚਾ ਲੈ। ਤੇ ਭਾਈ ਕੇਹਰ ਸਿੰਘ ਉਹਦੇ ਵੱਲ ਨੂੰ ਵੇਖ ਕੇ ਹੱਸਦਾ ਹੈ। ਜਦੋਂ ਹੱਸਦਾ ਹੈ ਨਾ, ਕਹਿੰਦਾ ਤੇਰੇ ਮਗਰ ਸ਼ੇਰ ਹੈ, ਕਹਿੰਦਾ ਤੈਨੂੰ ਇੱਕ ਹੀ ਸ਼ੇਰ ਦਿਖਾਈ ਦੇ ਰਿਹਾ? ਅੰਗਰੇਜ਼ ਨੂੰ ਕਹਿੰਦਾ ਭਾਈ ਕੇਹਰ ਸਿੰਘ। ਉਹ ਕਹਿੰਦਾ ਹਾਂ। ਕਹਿੰਦਾ ਪਰ ਇੱਥੇ ਤੇ ਦੋ ਸ਼ੇਰ ਨੇ। ਭਾਈ ਕੇਹਰ ਸਿੰਘ ਕਹਿੰਦਾ ਇੱਥੇ ਦੋ ਸ਼ੇਰ ਨੇ। ਅੰਗਰੇਜ਼ ਫੇਰ ਅੱਗਿਓਂ ਕਹਿੰਦਾ, ਕਹਿੰਦਾ ਤੈਨੂੰ ਕਿੱਦਾਂ ਪਤਾ ਕਿ ਦੋ ਸ਼ੇਰ ਨੇ? ਕਹਿੰਦਾ ਇੱਕ ਸ਼ੇਰ ਤੇ ਮੇਰੇ ਮਗਰ ਹੈ, ਮੇਰਾ ਨਾਮ ਵੀ ਕੇਹਰ ਸਿੰਘ ਹੈ। ਇਤਿਹਾਸ ਦੇ ਵਰਕਿਆਂ ਤੇ ਉੱਥੇ ਨਾਮ ਲਿਖਿਆ ਕਿ ਅੰਗਰੇਜ਼ ਨੇ ਉੱਤੇ ਖੜ੍ਹ ਕੇ ਵੇਖਿਆ ਕਿ ਭਾਈ ਕੇਹਰ ਸਿੰਘ ਸ਼ੇਰ ਦੇ ਨਾਲ ਕਿਵੇਂ ਉੱਥੇ ਜੂਝਿਆ, ਸ਼ੇਰ ਦਾ ਜਬਾੜਾ ਪਾੜਿਆ, ਉਹਨੂੰ ਜਿਹੜਾ ਹੈ ਮਲੀਆ ਮੇਟ ਕਰ ਦਿੱਤਾ। ਇਹ ਭਾਈ ਕੇਹਰ ਸਿੰਘ ਸਾਕਾ ਜਦੋਂ ਨਨਕਾਣਾ ਸਾਹਿਬ ਦਾ ਇਤਿਹਾਸ ਪੜ੍ਹਦੇ ਉਹਦਾ ਸ਼ਹੀਦ ਹੈ। ਇੰਨੀ ਪਾਵਰ ਇਹਨੇ, ਇਹਦਾ ਪੁੱਤਰ ਹੈ ਛੋਟਾ ਜਿਹਾ, ਆਪਣੇ ਛੋਟੇ ਦੇ ਬੱਚੇ, ਉਹ ਵੀ ਸ਼ਹੀਦ ਹੋਇਆ ਬਾਅਦ ਦੇ ਵਿੱਚ। ਛੋਟੇ ਜਿਹੇ ਆਪਣੇ ਬੱਚੇ ਨੂੰ ਰੋਜ਼ਾਨਾ ਆਪਣੀ ਦਾਸਤਾਨ ਨਹੀਂ ਸੀ ਸੁਣਾਉਂਦਾ। ਜਦੋਂ ਇਹਨਾਂ ਦਾ ਇਤਿਹਾਸ ਪ੍ਰੋਫੈਸਰ ਸਾਹਿਬ ਸਿੰਘ ਜੀ ਲਿਖਦੇ ਨੇ, ਕਹਿੰਦੇ ਨੇ ਆਪਣੇ ਬੱਚੇ ਨੂੰ ਆਪਦੀ ਦਾਸਤਾਨ ਕਦੀ ਨਹੀਂ ਸੁਣਾਈ ਕਿ ਮੇਰਾ ਨਾਮ ਕੇਹਰ ਹੈ, ਕੇਹਰ ਦਾ ਭਾਵ ਸ਼ੇਰ, ਕਿ ਮੈਂ ਸ਼ੇਰ ਦਾ ਸ਼ਿਕਾਰ ਕੀਤਾ। ਇਹ ਕਦੇ ਵੀ ਨਹੀਂ ਦੱਸਿਆ। ਉਹਨੂੰ ਕੀ ਸੁਣਾਉਂਦਾ ਰਿਹਾ? ਸਾਹਿਬਜ਼ਾਦਿਆਂ ਦੀ ਦਾਸਤਾਨ, ਗੁਰੂ ਸਾਹਿਬਾਨਾਂ ਦੀ ਦਾਸਤਾਨ, ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਛੋਟੇ ਜਿਹੇ ਲਖਤੇ ਜਿਗਰ ਦੀ ਦਾਸਤਾਨ ਸੁਣਾਉਂਦਾ ਰਿਹਾ ਕਿ ਸਾਡੇ ਯੋਧੇ ਨੇ, ਸੂਰਬੀਰ ਨੇ, ਇਹਨਾਂ ਨੇ ਜੀਵਨ ਸਫਲਾ ਕੀਤਾ ਗੁਰੂ ਦੇ ਨਾਲ ਜੁੜ ਕੇ, ਤੇ ਅਸੀਂ ਵੀ ਗੁਰੂ ਦੇ ਨਾਲ ਜੁੜਨਾ ਹੈ। ਕਿੰਨੇ ਭਾਗਾਂ ਵਾਲੇ ਉਹ ਲੋਕ ਨੇ ਜਿਹੜੇ ਗੁਰੂ ਦੀ ਹਜ਼ੂਰੀ 'ਚ ਅੱਜ ਵੀ ਬੈਠੇ, ਅੱਜ ਦੇ ਦਿਨ ਵੀ ਕਹਿ ਰਹੇ ਨੇ ਕਿ ਨਵਾਂ ਸਾਲ ਸਾਡਾ ਆਉਣ ਵਾਲਾ ਹੈ, ਅਸੀਂ ਗੁਰੂ ਨੂੰ ਜਪ ਲਈਏ। ਗੁਰੂ ਗੁਰੂ ਬੰਦੇ ਦੀ ਫਿਤਰਤ ਹੈ ਨਾ ਅੰਮ੍ਰਿਤ ਵੇਲੇ ਉੱਠਣਾ ਕਿ ਮੇਰਾ ਦਿਨ ਚੰਗਾ ਲੰਘੇ। ਉੱਠਦਿਆਂ ਹੀ ਵਾਹਿਗੁਰੂ ਤੇਰਾ ਸ਼ੁਕਰ ਹੈ, ਸ਼ੁਕਰਾਨਾ ਕਰਦਾ ਹੈ ਕਿ ਅੱਜ ਦਿਨ ਦੇ ਵਿੱਚ ਮੈਂ ਤੈਨੂੰ ਆਰਾਧਦਾ ਰਵਾਂ, ਕਿਸੇ ਦਾ ਮਾੜਾ ਨਾ ਮੇਰੀ ਰਸਨਾ ਕੋਲੋਂ, ਮੇਰੇ ਨੇਤਰਾਂ ਕੋਲੋਂ, ਮੇਰੇ ਹੱਥਾਂ ਕੋਲੋਂ ਹੋ ਜਾਵੇ। ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਤੇ ਦਾਤਾ ਜੀ ਕਹਿੰਦੇ ਨੇ ਜਿਹੜਾ ਉੱਠਦਿਆਂ ਬਹਿੰਦਿਆਂ ਹਮੇਸ਼ਾ ਜਪਦਾ ਨਾ, ਦਾਤਾ ਉਹਨਾਂ ਦਾ ਰਖਵਾਲਾ ਹੋ ਜਾਂਦਾ। ਗੁਰਬਾਣੀ ਦੇ ਅਨੇਕਾਂ ਬਚਨ, ਊਠਤ ਸੁਖੀਆ ਬੈਠਤ ਸੁਖੀਆ, ਭਾਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾ। ਇਹ ਮੰਤਰ ਗੁਰੂ ਦ੍ਰਿੜ ਕਰਵਾਉਂਦਾ, ਹੋਰ ਕੋਈ ਨਹੀਂ। ਬੜੇ ਲੋਕ ਅੱਜ ਦੇ ਦਿਨ ਵੀ ਪੱਬਾਂ ਕਲੱਬਾਂ ਦੇ ਵਿੱਚ ਵੀ ਫਿਰਦੇ ਹੋਣਗੇ। ਕਈਆਂ ਨੇ ਇਹੀ ਸਮਝ ਕੇ ਇੱਥੇ ਗੁਰੂ ਦੁਆਰੇ ਆਣ ਕੇ ਕਿ ਗੁਰੂ ਦੀ ਗੋਲਕ 'ਚ ਦਸ ਟਕੇ ਨਾ ਸਾਨੂੰ ਪਾਉਣੇ ਪੈ ਜਾਣ। ਲੁਧਿਆਣੇ ਦੀ ਧਰਤੀ ਤੇ ਉਹ ਵੀ ਹੈ ਜਿਹੜਾ ਇੱਕ ਅਖਾੜਾ ਵੱਖਰਾ ਲੱਗਦਾ, ਲੋਕਾਂ ਨੇ ਵੱਖਰੀਆਂ ਪਹਿਲਾਂ ਹੀ ਟਿਕਟਾਂ ਖਰੀਦ ਲਈਆਂ, ਪਤਾ ਨਹੀਂ ਕਿੰਨਾ ਸਮਾਂ ਪਹਿਲਾਂ ਹੀ। ਤੇ ਉਹਨਾਂ ਵਿਸ਼ੇਸ਼ ਤੌਰ ਤੇ ਗੁਰਮਤਿ ਸਮਾਗਮ ਪ੍ਰਬੰਧਕਾਂ ਦੇ ਵੱਲੋਂ ਹਰੇਕ ਥਾਂ ਤੇ ਕੀਤੇ ਜਾ ਰਹੇ ਨੇ, ਪਰ ਲੋਕਾਂ ਦੀ ਗਿਣਤੀ ਇੱਥੇ ਘੱਟ ਕਿਉਂ?
ਧਰਮ ਦੇ ਵਾਲੇ ਪਾਸੇ ਚੱਲਣਾ ਸਾਨੂੰ ਬੜਾ ਔਖਾ ਲੱਗਦਾ ਹੈ। ਤੇ ਹੁਣੇ ਕੋਈ ਕਹਿ ਦੇਵੇ ਉੱਥੇ ਫ੍ਰੀ ਦੇ ਵਿੱਚ ਫਲਾਨੀ ਫਿਲਮ ਵਿਖਾਈ ਜਾਣੀ ਹੈ ਜਾਂ ਫ੍ਰੀ ਦੇ ਵਿੱਚ ਆਹ ਕੁਝ ਵੰਡਿਆ ਜਾ ਰਿਹਾ, ਨਾ ਸਾਰੀ ਭੀੜ ਇੱਥੋਂ ਉੱਠ ਕੇ ਗਈ ਤਾਂ, ਕਿਉਂਕਿ ਸਾਡਾ ਪਿਆਰ ਨਹੀਂ ਨਾ। ਵਿਰਲੇ ਹੋਣਗੇ ਜਿਹੜੇ ਇੱਥੇ ਬੈਠਣਗੇ, ਵਿਰਲਿਆਂ ਦਾ ਪ੍ਰੇਮ ਹੋਵੇਗਾ। ਨਹੀਂ ਤੇ ਮਨ ਸਰੀਰ ਕਰਕੇ ਭਾਵੇਂ ਅਸੀਂ ਬੈਠੇ ਰਹੀਏ, ਮਨ ਉੱਥੇ ਰਵੇਗਾ ਕਿ ਉੱਥੇ ਪਤਾ ਨਹੀਂ ਕੀ ਕੁਝ ਹੋ ਰਿਹਾ ਹੈ। ਤੇ ਦਾਤਾ ਜੀ ਕਹਿੰਦੇ ਨੇ ਗੁਰੂ ਦੀ ਸੰਗਤ ਕਰ ਜੇ ਸੀ ਜੀਵਨ ਸਫਲਾ ਕਰਨਾ ਚਾਹੁੰਦਾ। ਆ ਮਨੁੱਖਾ ਜਨਮ ਕਾਹਦੇ ਲਈ ਮਿਲਿਆ?